ਸਾਡੇ ਨਾਲ ਮੌਜੂਦ ਨੇ ਜੀਵਨ ਗੁਪਤਾ, ਜੋ BJP ਦੇ ਕੈਂਡੀਡੇਟ ਨੇ, ਉਹਨਾਂ ਦੇ ਲਈ ਇਲੈਕਸ਼ਨ ਕੰਪੇਨ ਦਾ ਗੀਤ ਗਾਉਣ ਵਾਲੇ ਬਲਰਾਜ ਜਗਰਾਉਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ? ਚੋਣ ਪ੍ਰਚਾਰ ਦਾ ਆਖਰੀ ਦੌਰ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਮਾਹੌਲ ਆ ਜੀ, ਪੂਰੇ ਗੁਪਤਾ ਜੀ ਛਾਏ ਹੋਏ ਨੇ ਤੇ ਮਹਾਰਾਜ ਦੀ ਕਿਰਪਾ ਨਾਲ ਜਿੱਤ ਪ੍ਰਾਪਤ ਕਰਨਗੇ। ਪੱਛਮੀ ਜਿਮਨੀ ਚੋਣਾਂ ਚੋਂ BJP ਜਿੱਤ ਪ੍ਰਾਪਤ ਕਰੂਗੀ। ਕਮਲ ਦੇ ਫੁੱਲ ਨੂੰ ਵੱਧ ਤੋਂ ਵੱਧ ਵੋਟ ਤੇ ਸਪੋਰਟ ਹੋ ਰਹੀ ਆ। ਜੀਵਨ ਗੁਪਤਾ ਜੀ ਬਹੁਤ ਵਧੀਆ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਨੇ ਆਪਣੇ ਸਭ ਤੋਂ ਪਹਿਲਾਂ ਆਪਦੇ ਪੁਰਖਿਆਂ ਨੂੰ ਮੱਥਾ ਟੇਕਣ ਗਏ ਜਦੋਂ ਵੀ ਉਹਨਾਂ ਨੂੰ ਟਿਕਟ ਮਿਲੀ। ਇਹ ਸਭ ਤੋਂ ਵਧੀਆ ਉਹਨਾਂ ਦੀ ਗੱਲ ਮੈਨੂੰ ਲੱਗੀ, ਇਸ ਲਈ ਮੈਂ ਉਹਨਾਂ ਦੇ ਇਲੈਕਸ਼ਨ ਕੰਪੇਨ ਦਾ ਵੀ ਗਾਣਾ ਬਣਾ ਕੇ ਲਿਆਇਆ ਤੇ ਉਹ ਚੱਲ ਰਿਹਾ ਸਪੀਕਰਾਂ 'ਚ। ਭਾਜਪਾ ਦਾ ਇਹ ਵਫਾਦਾਰ ਹੈ ਸਿਪਾਹੀ ਏ, ਸਾਰਿਆਂ ਨਾਲ ਸਾਂਝ ਗੁਪਤਾ ਸਾਹਿਬ ਜੀ ਨੇ ਪਾਈ ਏ। ਚਮਕਾਉਣਾ ਇਹ ਆਪਾਂ ਇਹ ਤੁਹਾਡੀ ਤਕਦੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਉੱਨੀ ਜੂਨ ਤੁਸੀਂ ਕਮਲ ਦੇ ਫੁੱਲ ਤੇ ਵੱਧ ਤੋਂ ਵੱਧ ਬਟਨ ਨਪਾਉਣਾ ਤੇ ਜੀਵਨ ਗੁਪਤਾ ਜੀ ਨੂੰ ਕਾਮਯਾਬ ਕਰਨਾ। ਮੇਰਾ ਇਹੀ ਮੈਸੇਜ ਆ, ਜੋ ਵੀ ਵੋਟਰ ਸਪੋਰਟਰ ਦੇਖ ਰਹੇ ਆ, ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤਰੱਕੀ ਬਖਸ਼ੇ।